ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਚੈਨਲ ਦੀ ਟੀਮ ਪਟਿਆਲਾ ਬਾਈਪਾਸ ਤੇ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਕਿਸਾਨਾਂ ਦੇ ਵੱਲੋਂ ਪੂਰਨ ਤੌਰ ਤੇ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ ਔਰ ਉਸ ਕਾਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰੇ ਤਰ੍ਹਾਂ ਜਿਹੜੇ ਇੰਤਜ਼ਾਮ ਹੈ ਉਹ ਵੀ ਕੀਤੇ ਹੋਏ ਨੇ, ਬੇਸ਼ੱਕ ਉਹ ਕਿਸੇ ਤਰ੍ਹਾਂ ਦੇ ਵੀ ਇੰਤਜ਼ਾਮ ਕਿਉਂ ਨਾ ਹੋਣ। ਔਰ ਖਾਸ ਕਰਕੇ ਜਦੋਂ ਐਮਰਜੈਂਸੀ ਹੈ, ਐਮਰਜੈਂਸੀ ਦੇ ਵਕਤ ਜਿਹੜੀ ਹੈ ਉਹ ਕਿਸਾਨਾਂ ਵੱਲੋਂ ਉਸ ਐਮਰਜੈਂਸੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹ ਉਹਨਾਂ ਨੂੰ ਛੋਟ ਵੀ ਦਿੱਤੀ ਜਾ ਰਹੀ ਹੈ। ਇਸ ਸਮੇਂ ਮੇਰੇ ਨਾਲ ਪੁਲਿਸ ਮੁਲਾਜ਼ਮ ਮੇਰੇ ਵੀਰ ਮੇਰੇ ਨਾਲ ਹੈ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਔਰ ਕਿੱਥੋਂ ਲੈ ਕੇ ਕਿੱਥੋਂ ਤੱਕ ਤੁਸੀਂ ਜਾ ਰਹੇ ਹੋ। ਸਰ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਹਾਂ ਹਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਟੀਮ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪੂਰੇ ਬਹੁਤ ਵਧੀਆ ਇੰਤਜ਼ਾਮ ਨੇ ਜੀ।
ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਹੋਏ
ਚਲੋ ਕਿਸਾਨਾਂ ਵੱਲੋਂ ਬੰਦ ਦਾ ਸੱਦਾ ਹੈ, ਇਸ ਨੂੰ ਮੱਦੇਨਜ਼ਰ ਰੱਖ ਕੇ ਪੰਜਾਬ ਸਰਕਾਰ ਵੱਲੋਂ, ਸਾਡੇ ਡੀਆਈ ਸਾਹਿਬ ਵੱਲੋਂ, ਪਟਿਆਲਾ ਰੇਂਜ ਸਰਦਾਰ ਮਨਜੀਤ ਸਿੰਘ ਸਿੱਧੂ ਸਾਹਿਬ ਵੱਲੋਂ ਬਹੁਤ ਵਧੀਆ ਪੁਰਖਾ ਪੂਰੇ ਵਧੀਆ ਇੰਤਜ਼ਾਮ ਨੇ ਜੀ।
ਜੀ? ਜੀ ਵਧੀਆ ਇੰਤਜ਼ਾਮ, ਕਿਤੇ ਵੀ ਕੋਈ ਇਹੋ ਜਿਹੀ ਪ੍ਰੋਬਲਮ ਨਜ਼ਰ ਨਹੀਂ ਆ
ਹਾਂਜੀ, ਜੋ ਕਿ ਨਹੀਂ ਜੀ, ਕਿਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ। ਜ਼ਰੂਰੀ ਸੇਵਾਵਾਂ ਨੇ, ਉਹਨਾਂ ਵਾਸਤੇ ਖੁੱਲ੍ਹ ਵੀ ਉਹਨਾਂ ਨੂੰ, ਜਿਵੇਂ ਕਿਸੇ ਦੇ ਪੇਪਰ ਨੇ ਜਾਂ ਕੋਈ ਮੈਡੀਕਲ ਸਹੂਲਤ ਹੈ ਤੇ ਜਾਂ ਜੋ ਕਿਸੇ ਦੀ ਵਿਆਹ ਸ਼ਾਦੀ ਹੈ।
ਜੀ? ਜੀ ਜੀ, ਕਿਸੇ ਦੀ ਸ਼ਾਦੀ ਹੈ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਤਕਰੀਬਨ ਕਿਸਾਨਾਂ ਵੱਲੋਂ ਵੀ ਸੁਣਨ ਚ ਆਇਆ ਵੀ ਉਹਨਾਂ ਨੂੰ ਕੋਈ ਰੋਕਿਆ ਨਹੀਂ ਜਾ ਰਿਹਾ।
ਵੀਰ ਜੀ, ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਕਿੰਨੇ ਵਜੇ ਤੱਕ ਬੰਦ?
ਇਹ ਚਾਰ ਵਜੇ ਤੱਕ ਹੈ ਜੀ।
ਚਾਰ ਵਜੇ ਤੱਕ।
ਹਾਂਜੀ ਹਾਂਜੀ, ਇਸ ਤੋਂ ਬਾਅਦ ਰਿਟਰਨ ਰੋਜ਼ਾਨਾ ਦੀ ਤਰ੍ਹਾਂ ਓਪਨ ਹੋ ਜਾਊਗਾ ਜੀ।
ਉਸ ਤੋਂ ਬਾਅਦ ਉਹ ਆਮ ਓਪਨ ਹੋ ਜਾਏ। ਅੱਛਾ, ਦੂਸਰੇ ਸ਼ਬਦਾਂ ਵਿੱਚ ਆਪਾਂ ਕਹੀਏ ਕਿ ਪਬਲਿਕ ਵੱਲੋਂ ਆਪ ਜੀ ਦਾ ਕਿੰਨਾ ਕੁ ਸਾਥ ਦਿੱਤਾ ਜਾ ਰਿਹਾ?
ਪਬਲਿਕ ਫੁੱਲ ਸਾਥ ਦੇ ਰਹੀ ਹੈ ਜੀ।
ਵਾਹ ਜੀ ਵਾਹ।
ਹਾਂਜੀ,
ਔਰ ਜਿਸ ਸਾਈਡ ਤੇ ਤੁਸੀਂ ਰੋਕ ਲਗਾ ਰਹੇ, ਇਸ ਸਾਈਡ ਤੇ ਨਹੀਂ ਜਾਣਾ ਪਬਲਿਕ।
ਸਾਨੂੰ ਸਾਨੂੰ ਕੋਈ ਰੋਕਣ ਦੀ ਇੰਨੀ ਜ਼ਰੂਰਤ ਨਹੀਂ ਪੈ ਰਹੀ ਆ, ਪਬਲਿਕ ਆਪਦੇ ਆਪ ਹੀ ਰੁਕੀ ਪਈ ਹੈ ਜੀ।
Very good, ਵੈਰੀ ਗੁੱਡ. ਮਤਲਬ ਪਬਲਿਕ ਜਿਹੜਾ ਪੂਰਾ ਸਾਥ ਦੇ ਰਹੀ ਹੈ ਜੀ।
ਹਾਂਜੀ, ਪਬਲਿਕ ਤਕਰੀਬਨ। ਹਾਂਜੀ,
ਤੁਹਾਡੀ ਮੂਵਮੈਂਟ ਨੂੰ ਲੈ ਕੇ ਡਿਊਟੀ ਹੈ, ਪੂਰੇ ਚੱਕਰ ਲਾ ਰਹੇ ਹੋ ਕਿਸ?
ਨਹੀਂ ਸਾਰਾ ਇਸ ਦਾ ਮਤਲਬ ਚਾਹ ਪਾਣੀ ਪੀਣ ਵਾਸਤੇ ਜਾ ਰਹੇ ਸੀ ਜੀ।
ਅੱਛਾ ਅੱਛਾ ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ,
ਚਲੋ ਮੇਰੇ ਵੀਰ ਨੇ ਜਿਹੜੇ ਕਿ ਆਪ ਜਿਸ ਸੇਵਾਵਾਂ ਦੇ ਵਿੱਚ ਪੂਰੀ ਤਰ੍ਹਾਂ ਮੁਸਤੈਦ ਨੇ, ਔਰ ਵੱਡੀ ਗੱਲ ਹੈ ਕਿ ਇਹਨਾਂ ਨੇ ਇਹ ਕੀਤੀ ਕਿ ਪਬਲਿਕ ਵੱਲੋਂ ਪੂਰਾ ਸਾਥ ਹੈ, ਪਬਲਿਕ ਸਾਨੂੰ ਕਦੇ ਵੀ ਉਹ ਨਹੀਂ ਕਰਦੀ।
ਬਿਲਕੁਲ। ਨਾ ਨਹੀਂ, ਪਬਲਿਕ ਵਾਸਤੇ ਪੂਰਾ ਸਾਥ।
ਔਰ ਸਰਕਾਰ ਦੇ ਇਹਨਾਂ ਨੇ ਗੱਲ ਦੱਸੀ ਹੈ ਵੀ ਜਿੱਥੇ ਸਰਕਾਰ ਨੇ ਕਿਹਾ ਸਾਡੀਆਂ ਡਿਊਟੀਆਂ ਲੱਗੀਆਂ।
ਹਾਂਜੀ,
ਸੋ ਤੁਸੀਂ ਗੱਲਬਾਤ ਕੀਤੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦਾ, ਪ੍ਰੈਸ ਵਾਲੇ ਭਾਈਆਂ ਦਾ ਵੀ ਬਹੁਤ ਸਾਥ ਹੈ ਸਾਡੇ ਨਾਲ, ਜੋ ਤੁਹਾਡਾ ਸਾਥ ਹੈ ਸਾਡੇ ਨਾਲ, ਸਮਝ ਲਓ ਵੀ ਰੱਬ ਦਾ ਹੀ ਸਾਥ ਹੈ।
ਨਹੀਂ ਨਹੀਂ ਨਹੀਂ, thank ਬਿਲਕੁਲ, ਸ਼ੁਕਰੀਆ ਸ਼ੁਕਰੀਆ, ਮਿਹਰਬਾਨੀ, thank you very much.
Okay, thank you ਜੀ।
ਸੋ ਦੋਸਤੋ, ਮੈਂ ਦੱਸ ਦਿਆਂ ਕਿ ਇਹ ਜਿਹੜੀ ਰੋਡ ਹੈ ਜਿਹੜੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਪਟਿਆਲੇ ਤੋਂ ਜਦੋਂ ਸਰਹੰਦ ਨੂੰ ਜਾਂਦੇ ਆਪਾਂ, ਇਹ ਉਹ ਰੋਡ ਹੈ ਜਿਹੜੀ ਕਿ ਇਸ ਟਾਈਮ ਟਾਵਾਂ ਟਾਵਾਂ ਕੋਈ ਬਾਈਕ ਨਜ਼ਰ ਆ ਰਿਹਾ ਔਰ ਕੋਈ ਗੱਡੀ, ਕੋਈ ਕਾਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਔਰ ਦੂਜੇ ਪਾਸੇ ਜੇ ਆਪਾਂ ਗੱਲ ਗੱਲ ਕਰੀਏ, ਇਸ ਰੋਡ ਦੇ ਉੱਪਰ ਤੁਹਾਨੂੰ ਮਤਲਬ ਕੋਈ ਕਾਰ ਨਜ਼ਰ ਆਉਂਦੀ ਹੋਏਗੀ ਜਾਂ ਮੋਟਰਸਾਈਕਲ ਨਹੀਂ, ਤਾਂ ਆਲਰੇਡੀ ਜਿਸ ਤਰ੍ਹਾਂ ਦਾ ਇਹ ਜਿਹੜਾ ਬਾਈਪਾਸ ਹੈ, ਇੰਨਾ ਜ਼ਿਆਦਾ ਇੰਨਾ ਜ਼ਿਆਦਾ ਭੀੜ ਭਾੜ ਵਾਲਾ ਬਾਈਪਾਸ ਹੈ ਕਿ ਜਿੱਥੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਤਾਂ ਇਹ ਜਿਹੜੀ ਰੋਡ ਇਸ ਸਮੇਂ ਤੁਸੀਂ ਦੇਖ ਰਹੇ ਹੋ, ਇਹ ਜਦੋਂ ਆਪਾਂ ਸਰਹੰਦ ਤੋਂ ਪਟਿਆਲੇ ਦੇ ਅੰਦਰ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਵੱਲ ਜਾਂਦੇ ਆ, ਇਹ ਉਹ ਰੋਡ ਹੈ ਜਿਹੜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਨੂੰ ਜਾਂਦੀ ਹੈ ਜਦੋਂ ਸਰਹੰਦ ਤੋਂ ਆਪਾਂ ਆਉਂਦੇ ਹੋ। ਸੋ ਇਹ ਰੋਡ ਮੈਂ ਦੱਸਣੀ ਚਾਹੁੰਦਾ ਜਿਹੜੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਪਟਿਆਲਾ ਬਾਈਪਾਸ ਤੋਂ ਨਵੇਂ ਬੱਸ ਸਟੈਂਡ ਨੂੰ ਜਾਂਦੀ ਹੈ, ਮਤਲਬ ਰਾਜਪੁਰੇ ਰੋਡ ਵੱਲ ਨੂੰ ਨਿਕਲ ਜਾਂਦੀ ਹੈ, ਨਵਾਂ ਬੱਸ ਸਟੈਂਡ ਜਿਹੜਾ ਪਟਿਆਲੇ ਦਾ, ਉਸ ਦੇ ਉੱਪਰ ਤੁਸੀਂ ਇਹ ਸਾਰਾ ਕੁਝ ਵੇਖ ਰਹੇ ਹੋ। ਸੋ ਦੋਸਤੋ, ਇਹ ਜਿਹੜਾ ਚੌਂਕ ਹੈ, ਇਸ ਚੌਂਕ ਦੇ ਬਿੱਲ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਲੇਕਿਨ ਅੱਜ ਇਹ ਚੌਂਕ ਪੂਰੀ ਤਰ੍ਹਾਂ ਖਾਲੀ ਨਜ਼ਰ ਆਉਂਦਾ ਹੈ, ਕਿਉਂਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਇਹ ਬੰਦ ਹੈ। ਔਰ ਉਸ ਤੋਂ ਬਾਅਦ ਆਮ ਵਰਗੀ, ਜਿਵੇਂ ਮੁਲਾਜ਼ਮ ਵੀਰ ਨੇ ਵੀ ਦੱਸਿਆ ਹੈ ਕਿ ਪਬਲਿਕ ਦੇ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ। ਪਬਲਿਕ ਜਿਹੜੀ ਹੈ ਪੂਰੀ ਤਰ੍ਹਾਂ ਮਤਲਬ ਸੁਚੇਤ ਹੈ, ਬੰਦ ਦੀ ਕਾਲ ਹੈ, ਆਵਾਜਾਈ ਜਿਹੜੀ ਹੈ ਉਹ ਵੀ ਮਤਲਬ ਟਾਮੀ ਟਾਮੀ ਨਜ਼ਰ ਆ ਰਹੀ ਹੈ ਔਰ ਰੇਲਵੇ ਵਿਭਾਗ ਬੰਦ ਹੈ। ਐਮਰਜੈਂਸੀ ਐਮਰਜੈਂਸੀ ਦੀ ਗੱਲ ਕਰੀਏ ਤੇ ਐਮਰਜੈਂਸੀ ਜਿਹੜੀ ਹੈ ਉਸ ਵੇਲੇ ਮਤਲਬ ਜਿਹੜੀ ਹੈ ਸਾਰੀ ਜਿਹੜੀ ਹੈ ਉਹਨਾਂ ਨੂੰ ਛੋਟ ਦਿੱਤੀ ਜਾ ਰਹੀ ਹੈ। ਇਹ ਸਰਹੰਦ ਰੋਡ ਹੈ ਜਿਹੜੀ ਇਸ ਸਮੇਂ ਤੁਸੀਂ ਦੇਖ ਰਹੇ ਹੋ। ਸੋ ਗੱਲ ਇਹੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਜਦੋਂ ਆਪਾਂ ਇਸ ਨੂੰ ਦੇਖਦੇ ਆ ਤੇ ਉਸ ਵੇਲੇ ਜਿਹੜੀ ਕਾਲ ਹੈ ਉਹ ਭਰਪੂਰ ਨਜ਼ਰ ਆ ਰਹੀ ਹੈ। ਸੋ ਇਹ ਟਾਮਾ ਟਾਮਾ ਜਿਹੜਾ ਹੈ ਜਿਹੜਾ ਹੈ ਨਜ਼ਰ ਆ ਰਿਹਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਤਾ, POSU-NAMA ਚੈਨਲ ਲਈ।